Punjab ਦੇ ਵਿੱਚ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ। ਸੰਘਣੀ ਧੁੰਦ ਵੀ ਸੜਕ ਹਾਦਸਿਆਂ ਦਾ ਕਾਰਨ ਬਣਦੀ ਹੈ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸੰਘਣੀ ਧੁੰਦ ਦੇ ਕਾਰਨ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਮਿਲੀ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਪੰਜ ਵਿਅਕਤੀ ਸਵਾਰ ਸੀ, ਜੋ ਜਲੰਧਰ ਤੋਂ ਲੁਧਿਆਣਾ ਦੇ ਵੱਲ ਜਾ ਰਹੇ ਸੀ। ਜਦੋਂ ਇਹ ਕਾਰ ਚਲਾ ਰਹੇ ਸੀ ਤਾਂ ਸੰਘਣੀ ਧੁੰਦ ਦੇ ਕਾਰਨ ਅੱਗੇ ਕੁਝ ਦਿਖਾਈ ਨਹੀਂ ਦਿੱਤਾ। ਜਿਵੇਂ ਹੀ ਉਹ ਫਿਲੌਰ ਦੇ ਨੇੜੇ ਪਹੁੰਚੇ, ਸੰਘਣੀ ਧੁੰਦ ਕਾਰਨ ਸਹੀ ਤਰ੍ਹਾਂ ਨਾ ਦਿਖਾਈ ਦੇਣ ਕਾਰਨ ਗੱਡੀ ਡਿਵਾਈਡਰ ਤੇ ਚੜ੍ਹ ਗਈ, ਜਿਸ ਨਾਲ ਕਾਰ ਬੇਕਾਬੂ ਹੋ ਕੇ ਕਈ ਪਲਟੀਆਂ ਖਾਂਦੀ ਹੋਈ ਦੂਜੇ ਪਾਸੇ ਜਾ ਡਿੱਗੀ। ਇਸ ਹਾਦਸੇ 'ਚ ਗਨੀਮਤ ਇਹ ਰਹੀ ਕਿ ਕੋਈ ਵੀ ਵਿਅਕਤੀ ਦਾ ਜਾਨੀ ਨੁਕਸਾਨ ਨਹੀਂ ਹੋਇਆ, ਹਾਲਾਂਕਿ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ। ਹਾਦਸੇ ਦੀ ਸੂਚਨਾ ਮਿਲਦਿਆਂ ਹੀ ਸੜਕ ਸੁਰੱਖਿਆ ਫੋਰਸ ਅਤੇ ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢ ਕੇ ਜਿਹੜਾ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਪਹੁੰਚਾਇਆ ਗਿਆ। ਤਾਂ ਇਸ ਮਾਮਲੇ ਦੇ ਬਾਰੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਇਸ ਦੇ ਬਾਰੇ ਵੀ ਤੁਸੀਂ ਖੁਦ ਸੁਣ ਸਕਦੇ ਹੋ।
ਇਸ ਘਟਨਾ ਸੰਬੰਧੀ ਮੇਰੇ ਸਹਿਯੋਗੀ ਐਸਆਈ ਜਸਵਿੰਦਰ ਸਿੰਘ ਜੀ ਮੌਜੂਦ ਸੀਗੇ ਡਿਊਟੀ ਤੇ, ਜਿਨ੍ਹਾਂ ਨੇ ਦੌਰਾਨੇ ਪੈਟਰੋਲਿੰਗ ਦੇਖਿਆ ਕਿ ਇੱਕ ਗੱਡੀ ਪਲਟੀ ਹੋਈ ਸੀ ਦੂਜੀ ਸਾਈਡ ਆ ਕੇ। ਇਹਨਾਂ ਨੇ ਮੌਕੇ ਤੇ ਜਿਹੜੇ ਵਿੱਚ ਇੰਜਰਡ ਸੀਗੇ ਵਿਅਕਤੀ, ਉਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਪਹੁੰਚਾਇਆ। ਤੇ ਇਹਦਾ ਕਾਰਨ ਰੀਜਨ ਹੋਇਆ ਜੀ, ਅੱਜ ਹਲਕੀ ਧੁੰਦ ਪਈ ਆ, ਜਿਹਦੇ ਕਾਰਨ ਇਹ ਉਹਨਾਂ ਨੂੰ ਨਾ ਧੁੰਦ ਸੰਘਣੀ ਹੋਣ ਕਾਰਨ ਉਹਨਾਂ ਦੀ ਇਹ ਮਿਸ ਹੈਪਨਿੰਗ ਹੋਈ ਆ, ਇਹ ਹਾਦਸਾ ਹੋਇਆ।
ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਸਰ?
ਇਹ ਜਲੰਧਰ ਤੋਂ ਲੁਧਿਆਣੇ ਸਾਈਡ ਜਾ ਰਹੇ ਸੀ।
ਜਲੰਧਰ ਤੋਂ ਲੁਧਿਆਣਾ ਸਾਈਡ ਜਾ ਰਹੇ ਸੀ।
ਜੀ ਜੀ ਜੀ।
ਇਹ ਪਲਟੀ ਖਾ ਕੇ ਦੂਸਰੇ ਪਾਸੇ ਆ ਗਏ?
ਹਾਂਜੀ, ਪਲਟੀ ਕਰ ਸੈਂਟਰ ਡਿਵਾਈਡਰ ਟੱਪ ਕੇ ਦੂਜੀ ਸਾਈਡ ਤੇ ਗੱਡੀ ਆ ਗਈ।
ਕਿੰਨੇ ਕੁ ਬੰਦੇ ਸਵਾਰ ਸੀ ਸਰ?
ਇਹਦੇ ਵਿੱਚ ਟੋਟਲ ਪੰਜ ਸਵਾਰ ਸੀਗੇ ਜੀ ਵਿਅਕਤੀ, ਜਿਹਦੇ ਵਿੱਚ ਔਰਤਾਂ ਵੀ ਸੀਗੀਆਂ ਤੇ ਬੰਦੇ ਵੀ ਸੀ।
ਕਿੰਨੀ ਕੁ ਹਾਲਤ ਕਿੱਦਾਂ ਦੀ ਹੈ ਉਹਨਾਂ ਦੀ?
ਫਿਲਹਾਲ ਠੀਕ ਹੈ ਜੀ, ਬਟ ਮੇਜਰ ਇੰਜਰੀ ਨਹੀਂ ਹੈਗੀ ਕੋਈ ਉਹਨਾਂ ਦੇ।
Punjab ਦੇ ਵਿੱਚ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ। ਸੰਘਣੀ ਧੁੰਦ ਵੀ ਸੜਕ ਹਾਦਸਿਆਂ ਦਾ ਕਾਰਨ ਬਣਦੀ ਹੈ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸੰਘਣੀ ਧੁੰਦ ਦੇ ਕਾਰਨ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਮਿਲੀ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਪੰਜ ਵਿਅਕਤੀ ਸਵਾਰ ਸੀ, ਜੋ ਜਲੰਧਰ ਤੋਂ ਲੁਧਿਆਣਾ ਦੇ ਵੱਲ ਜਾ ਰਹੇ ਸੀ। ਜਦੋਂ ਇਹ ਕਾਰ ਚਲਾ ਰਹੇ ਸੀ ਤਾਂ ਸੰਘਣੀ ਧੁੰਦ ਦੇ ਕਾਰਨ ਅੱਗੇ ਕੁਝ ਦਿਖਾਈ ਨਹੀਂ ਦਿੱਤਾ। ਜਿਵੇਂ ਹੀ ਉਹ ਫਿਲੌਰ ਦੇ ਨੇੜੇ ਪਹੁੰਚੇ, ਸੰਘਣੀ ਧੁੰਦ ਕਾਰਨ ਸਹੀ ਤਰ੍ਹਾਂ ਨਾ ਦਿਖਾਈ ਦੇਣ ਕਾਰਨ ਗੱਡੀ ਡਿਵਾਈਡਰ ਤੇ ਚੜ੍ਹ ਗਈ, ਜਿਸ ਨਾਲ ਕਾਰ ਬੇਕਾਬੂ ਹੋ ਕੇ ਕਈ ਪਲਟੀਆਂ ਖਾਂਦੀ ਹੋਈ ਦੂਜੇ ਪਾਸੇ ਜਾ ਡਿੱਗੀ। ਇਸ ਹਾਦਸੇ 'ਚ ਗਨੀਮਤ ਇਹ ਰਹੀ ਕਿ ਕੋਈ ਵੀ ਵਿਅਕਤੀ ਦਾ ਜਾਨੀ ਨੁਕਸਾਨ ਨਹੀਂ ਹੋਇਆ, ਹਾਲਾਂਕਿ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ। ਹਾਦਸੇ ਦੀ ਸੂਚਨਾ ਮਿਲਦਿਆਂ ਹੀ ਸੜਕ ਸੁਰੱਖਿਆ ਫੋਰਸ ਅਤੇ ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢ ਕੇ ਜਿਹੜਾ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਪਹੁੰਚਾਇਆ ਗਿਆ। ਤਾਂ ਇਸ ਮਾਮਲੇ ਦੇ ਬਾਰੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਇਸ ਦੇ ਬਾਰੇ ਵੀ ਤੁਸੀਂ ਖੁਦ ਸੁਣ ਸਕਦੇ ਹੋ।
ਇਸ ਘਟਨਾ ਸੰਬੰਧੀ ਮੇਰੇ ਸਹਿਯੋਗੀ ਐਸਆਈ ਜਸਵਿੰਦਰ ਸਿੰਘ ਜੀ ਮੌਜੂਦ ਸੀਗੇ ਡਿਊਟੀ ਤੇ, ਜਿਨ੍ਹਾਂ ਨੇ ਦੌਰਾਨੇ ਪੈਟਰੋਲਿੰਗ ਦੇਖਿਆ ਕਿ ਇੱਕ ਗੱਡੀ ਪਲਟੀ ਹੋਈ ਸੀ ਦੂਜੀ ਸਾਈਡ ਆ ਕੇ। ਇਹਨਾਂ ਨੇ ਮੌਕੇ ਤੇ ਜਿਹੜੇ ਵਿੱਚ ਇੰਜਰਡ ਸੀਗੇ ਵਿਅਕਤੀ, ਉਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਪਹੁੰਚਾਇਆ। ਤੇ ਇਹਦਾ ਕਾਰਨ ਰੀਜ਼ਨ ਹੋਇਆ ਜੀ, ਅੱਜ ਹਲਕੀ ਧੁੰਦ ਪਈ ਆ, ਜਿਹਦੇ ਕਾਰਨ ਇਹ ਉਹਨਾਂ ਨੂੰ ਨਾ ਧੁੰਦ ਸੰਘਣੀ ਹੋਣ ਕਾਰਨ ਉਹਨਾਂ ਦੀ ਇਹ ਮਿਸ ਹੈਪਨਿੰਗ ਹੋਈ ਆ, ਇਹ ਹਾਦਸਾ ਹੋਇਆ।
ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਸਰ?
ਇਹ ਜਲੰਧਰ ਤੋਂ ਲੁਧਿਆਣੇ ਸਾਈਡ ਜਾ ਰਹੇ ਸੀ।
ਜਲੰਧਰ ਤੋਂ ਲੁਧਿਆਣਾ ਸਾਈਡ ਜਾ ਰਹੇ ਸੀ।
ਜੀ ਜੀ ਜੀ।
ਇਹ ਪਲਟੀ ਖਾ ਕੇ ਦੂਸਰੇ ਪਾਸੇ ਆ ਗਏ?
ਹਾਂਜੀ, ਪਲਟੀ ਕਰ ਸੈਂਟਰ ਡਿਵਾਈਡਰ ਟੱਪ ਕੇ ਦੂਜੀ ਸਾਈਡ ਤੇ ਗੱਡੀ ਆ ਗਈ।
ਕਿੰਨੇ ਕੁ ਬੰਦੇ ਸਵਾਰ ਸੀ ਸਰ?
ਇਹਦੇ ਵਿੱਚ ਟੋਟਲ ਪੰਜ ਸਵਾਰ ਸੀਗੇ ਜੀ ਵਿਅਕਤੀ, ਜਿਹਦੇ ਵਿੱਚ ਔਰਤਾਂ ਵੀ ਸੀਗੀਆਂ ਤੇ ਬੰਦੇ ਵੀ ਸੀ।
ਕਿੰਨੀ ਕੁ ਹਾਲਤ ਕਿੱਦਾਂ ਦੀ ਹੈ ਉਹਨਾਂ ਦੀ?
ਫਿਲਹਾਲ ਠੀਕ ਹੈ ਜੀ, ਬਟ ਮੇਜਰ ਇੰਜਰੀ ਨਹੀਂ ਹੈਗੀ ਕੋਈ ਉਹਨਾਂ ਦੇ।